ਤਾਂ ਮਨਾਲੀ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਤੋਂ ਬਰਫ਼ਬਾਰੀ ਦਾ ਸਿਲਸਿਲਾ ਨਿਰੰਤਰ ਚੱਲ ਰਿਹਾ ਹੈ। ਕਈ ਸੜਕਾਂ ਬੰਦ ਹੋ ਚੁੱਕੀਆਂ ਨੇ। ਕੁੱਲੂ ਦੇ Aut ਤੋਂ ਭੁੰਤਰ ਤੱਕ ਲੰਬਾ ਜਾਮ ਲੱਗਿਆ ਹੈ। ਸੋ ਭਾਰੀ ਬਰਫ਼ਬਾਰੀ ਕਾਰਨ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੈਲਾਨੀ ਫਸ ਚੁੱਕੇ ਨੇ। ਸੜਕ ਤੇ ਡਿੱਗੇ ਹੋਏ ਨਜ਼ਰ ਆਏ ਪਹਾੜਾਂ ਦੇ ਪੱਥਰ, ਯਾਨੀ ਕਿ ਅੱਜ ਵੀ ਮਨਾਲੀ ਦੇ ਵਿੱਚ ਬਰਫ਼ਬਾਰੀ ਦਾ ਸਿਲਸਿਲਾ ਨਿਰੰਤਰ ਚੱਲ ਰਿਹਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੌਸਮ ਇਸੇ ਹਿਸਾਬ ਦੇ ਨਾਲ ਰਹਿਣ ਦੀ ਸੰਭਾਵਨਾ ਬਣੀ ਹੋਈ।
ਹਾਂਜੀ।
ਇੱਧਰ ਬੜੋ ਫਟਾਫਟ ਯਾਰ, ਪੱਥਰ ਦਾ ਨਹੀਂ ਪਤਾ ਉੱਤੋਂ ਆ ਜਾਣ।
ਅੱਛਾ, ਨਹੀਂ, ਉਹੀ ਬਣਾ ਲਾ ਹੁਣ ਬਾਤ।
ਸੋ ਮਨਾਲੀ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਤੋਂ ਬਰਫ਼ਬਾਰੀ ਦਾ ਸਿਲਸਿਲਾ ਚੱਲ ਰਿਹਾ ਹੈ। ਮੰਡੀ ਹਿਮਾਚਲ ਪ੍ਰਦੇਸ਼ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਕਦਰ ਜਿਹੜਾ ਹੈ ਉੱਥੇ ਸੜਕਾਂ ਤੇ ਜਿਹੜੇ ਨੇ ਪੱਥਰ ਡਿੱਗੇ ਹੋਏ ਨੇ। ਜਦੋਂ ਲੈਂਡ ਸਲਾਈਡਿੰਗ ਹੋਈ ਤਾਂ ਰਾਹ ਜਾਂਦੇ ਕਾਫੀ ਏਰੀਏ ਦੇ ਉੱਪਰ ਜਿੱਥੇ ਲੈਂਡ ਸਲਾਈਡਿੰਗ ਦੇਖੀ ਜਾ ਰਹੀ ਹੈ, ਤਾਂ ਮਨਾਲੀ ਦੇ ਵਿੱਚ ਪਿਛਲੇ
ਹਾਂਜੀ।
ਇੱਧਰ ਬੜੋ ਫਟਾਫਟ ਯਾਰ, ਪੱਥਰ ਦਾ ਨਹੀਂ ਪਤਾ ਉੱਤੋਂ ਆ ਜਾਣ।
ਚੌਵੀ ਘੰਟਿਆਂ ਤੋਂ ਕਈ ਵਾਹਨ ਨੇ ਜਿਹੜੇ ਉੱਥੇ ਸਟਕ ਨੇ, ਫਸੇ ਹੋਏ ਨੇ, ਕਿਉਂਕਿ ਲੰਮਾ ਜਾਮ ਲੱਗਿਆ ਹੈ।
ਅੱਛਾ, ਨਹੀਂ, ਉਹੀ ਬਣਾ ਲਾ ਹੁਣ ਬਾਤ।
ਸੋ ਮਨਾਲੀ ਦੇ ਮੰਡੀ ਹਿਮਾਚਲ ਪ੍ਰਦੇਸ਼ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਉੱਥੇ ਲੰਬਾ ਜਾਮ ਲੱਗਿਆ ਹੈ। ਕੁੱਲੂ ਦੇ Aut ਤੋਂ ਭੁੰਤਰ ਤੱਕ ਲੰਬਾ ਜਾਮ ਹੈ। ਭਾਰੀ ਬਰਫ਼ਬਾਰੀ ਕਾਰਨ ਹਜ਼ਾਰਾਂ ਦੀ
ਹਾਂਜੀ।
ਇੱਧਰ ਬੜੋ ਫਟਾਫਟ ਯਾਰ, ਪੱਥਰ ਦਾ ਨਹੀਂ ਪਤਾ ਉੱਤੋਂ ਆ ਜਾਣ।
ਗਿਣਤੀ ਦੇ ਵਿੱਚ ਉੱਥੇ ਸੈਲਾਨੀ ਫਸੇ ਹੋਏ ਨੇ।
ਅੱਛਾ, ਨਹੀਂ, ਉਹੀ ਬਣਾ ਲਾ ਹੁਣ ਬਾਤ।
ਸੜਕਾਂ ਤੇ ਪੱਥਰ ਵੀ ਡਿੱਗੇ ਹੋਏ ਨੇ। ਸੋ ਲੈਂਡ ਸਲਾਈਡਿੰਗ ਦੇ ਤਹਿਤ ਜਿਹੜੀ ਹੈ ਪੱਥਰ ਡਿੱਗੇ ਨੇ, ਜਿਸ ਦੇ ਕਾਰਨ ਹਾਦਸੇ ਵੀ ਹੋ ਸਕਦੇ ਨੇ। ਇਸ ਚੀਜ਼ ਨੂੰ ਲੈ ਕੇ ਕਿਉਂਕਿ ਉੱਪਰਲੇ ਖੇਤਰਾਂ ਦੇ ਵਿੱਚ ਜਿੱਥੇ ਮੀਂਹ ਦੇ ਨਾਲ ਬਰਫ਼ਬਾਰੀ ਹੋ ਰਹੀ ਹੈ, ਤਾਂ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਕਾਫੀ ਥਾਵਾਂ ਤੇ ਹਲਕੀ ਬੂੰਦਾਬਾਂਦੀ ਹੋ
ਹਾਂਜੀ।
ਇੱਧਰ ਬੜੋ ਫਟਾਫਟ ਯਾਰ, ਪੱਥਰ ਦਾ ਨਹੀਂ ਪਤਾ ਉੱਤੋਂ ਆ ਜਾਣ।
ਰਹੀ ਹੈ ਤੇ ਜਿਸ ਦੇ ਨਾਲ ਤਾਪਮਾਨ ਦੇ ਵਿੱਚ ਵੀ ਜਿਹੜੀ ਕਟੌਤੀ ਦਰਜ ਕੀਤੀ ਗਈ ਹੈ।
ਅੱਛਾ, ਨਹੀਂ, ਉਹੀ ਬਣਾ ਲਾ ਹੁਣ ਬਾਤ।
ਤਾਂ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ। ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਫਰਵਰੀ ਦੇ ਮਹੀਨੇ ਦੇ ਵਿੱਚ ਭਾਰੀ ਬਰਫ਼ਬਾਰੀ ਵੇਖਣ ਨੂੰ ਮਿਲ ਰਹੀ ਹੈ। ਬਰਫ਼ਬਾਰੀ ਦਾ ਆਨੰਦ ਲੈਣ ਦੇ ਲਈ ਜਿੱਥੇ ਵੱਡੀ ਗਿਣਤੀ ਵਿੱਚ ਸੈਲਾਨੀ ਪਹਾੜਾਂ ਦਾ ਰੁਖ ਕਰ ਰਹੇ ਨੇ, ਤਾਂ ਦੂਸਰੇ ਪਾਸੇ ਸੜਕਾਂ ਬੰਦ ਹੋਣ ਕਾਰਨ ਕਈ ਲੋਕ ਹਾਈਵੇ ਤੇ ਫਸੇ ਹੋਏ ਨੇ। ਬਰਫ਼ਬਾਰੀ ਕਾਰਨ ਲੋਕਾਂ ਨੂੰ ਕਾਫੀ ਸਮੱਸਿਆਵਾਂ ਦਰਪੇਸ਼ ਆ ਰਹੀਆਂ ਨੇ। ਤਿੰਨ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ, ਮਨਾਲੀ, ਲਾਹੌਲ ਸਪੀਤੀ ਤੇ ਜੰਮੂ ਕਸ਼ਮੀਰ ਦੇ ਡੋਡਾ ਦੀਆਂ ਤਸਵੀਰਾਂ। ਸੋ ਪਹਾੜਾਂ ਦੇ ਵਿੱਚ ਤਾਜ਼ਾ ਬਰਫ਼ਬਾਰੀ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਮਨਾਲੀ, ਲਾਹੌਲ ਸਪੀਤੀ, ਡੋਡਾ, ਜੰਮੂ ਕਸ਼ਮੀਰ ਵਿਖੇ ਭਾਰੀ ਬਰਫ਼ਬਾਰੀ ਹੋ ਰਹੀ ਹੈ, ਜਿਸ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਮੁੜ ਤੋਂ ਠੰਡ ਵੱਧ ਚੁੱਕੀ ਹੈ। ਸੋ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਸੋ ਕਾਫੀ ਥਾਵਾਂ ਤੇ ਸੈਲਾਨੀ ਫਸੇ ਹੋਏ ਨੇ, ਕਈ ਥਾਵਾਂ ਤੇ ਸੈਲਾਨੀ ਬਰਫ਼ਬਾਰੀ ਦਾ ਲੁਤਫ ਲੈਂਦੇ ਹੋਏ ਵੀ ਨਜ਼ਰ ਆਏ ਨੇ। ਸੋ ਤਿੰਨ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਬਰਫ਼ ਨੂੰ ਹਟਾਉਣ ਦਾ ਜਿਹੜਾ ਸਿਲਸਿਲਾ ਪ੍ਰਸ਼ਾਸਨ ਦੁਆਰਾ ਚੱਲ ਰਿਹਾ ਹੈ, ਤਾਂ ਰਾਹ ਖੋਲ੍ਹਣ ਦੀ ਕੋਸ਼ਿਸ਼ ਵੀ ਨਿਰੰਤਰ ਕੀਤੀ ਜਾ ਰਹੀ ਹੈ। ਕਾਫੀ ਥਾਵਾਂ ਤੇ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਸੋ ਜੇਕਰ ਕਿਸੇ ਨੇ ਇਨ੍ਹੀਂ ਦਿਨੀ ਪਹਾੜੀ ਖੇਤਰਾਂ ਦਾ ਰੁਖ ਕਰਨਾ ਹੈ ਤਾਂ ਬਹੁਤ ਧਿਆਨ ਦੇ ਨਾਲ ਕੀਤਾ ਜਾਵੇ, ਕਿਉਂਕਿ ਲੈਂਡ ਸਲਾਈਡਿੰਗ ਦੇ ਤਹਿਤ ਕਈ ਜਿਹੜੇ ਪੱਥਰ ਨੇ ਉੱਪਰੋਂ ਹੇਠਾਂ ਆ ਰਹੇ ਨੇ, ਜਿਸ ਦੇ ਕਾਰਨ ਵੱਡਾ ਨੁਕਸਾਨ ਵੀ ਹੋ ਸਕਦਾ ਹੈ। ਕਾਫੀ ਲੰਬਾ ਜਾਮ ਵੀ ਕਾਫੀ ਵੱਖ-ਵੱਖ ਥਾਵਾਂ ਤੇ ਲੱਗਿਆ ਹੋਇਆ, ਤਾਂ ਕਈ ਕਈ ਘੰਟੇ ਰਾਹਗੀਰਾਂ ਨੂੰ ਇੰਤਜ਼ਾਰ ਵੀ ਕਰਨਾ ਪੈ ਰਿਹਾ ਹੈ। ਸੋ ਪਹਾੜਾਂ ਦੇ ਵਿੱਚ ਤਾਜ਼ਾ ਬਰਫ਼ਬਾਰੀ ਦੀਆਂ ਤਸਵੀਰਾਂ ਤੁਹਾਡੀ ਵੀ ਸਕਰੀਨ ਤੇ।